ਅੱਜ ਅੰਧ ਵਿਸ਼ਵਾਸਾਂ ਦੀ ਲੜੀ ਦੇ ਵਿੱਚ ਚੱਲਦੇ ਹਾਂ ਵੀ ਜਿਵੇਂ ਸਮਾਜ ਦੇ ਵਿੱਚ ਅੰਧ ਵਿਸ਼ਵਾਸ ਫੈਲੇ ਨੇ, ਜਿਹਦੀ ਆਪਾਂ ਰੋਜ਼ਾਨਾ ਇੱਕ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ। ਤੇ ਜਿਹੜਾ ਸਾਡਾ ਪਿਛਲੇ 25-30 ਸਾਲ ਦਾ ਤਜਰਬਾ ਸਾਡੀ ਸੁਸਾਇਟੀ ਦਾ, ਸਾਡੀ ਟੀਮ ਦਾ, ਤਰਕ ਤੇ ਦਲੀਲ ਦੇ ਨਾਲ ਜਿਹੜੀ ਆਪਾਂ ਗੱਲ ਕਰਦੇ ਹਾਂ, ਤੇ ਜਿਹੜੇ ਆਪਾਂ ਪਿਛਲੇ ਸਮੇਂ ਦੌਰਾਨ ਕੇਸ ਹੱਲ ਕਰ ਚੁੱਕੇ ਹਾਂ, ਉਹਨਾਂ ਦੀਆਂ ਬਕਾਇਦਾ ਜਿਹੜੀਆਂ ਖਬਰਾਂ ਲੱਗ ਚੁੱਕੀਆਂ ਨੇ। ਜਿਵੇਂ ਤੁਹਾਨੂੰ ਮੈਂ ਅੱਗੇ ਵੀ ਸਾਂਝਾ ਕੀਤਾ ਸੀ ਵੀ ਸਾਡੇ ਕੋਲ ਸਾਰੀਆਂ ਇਹ ਖਬਰਾਂ ਇਹ ਤਿਆਰ ਨੇ, ਲੱਗੀਆਂ ਹੋਈਆਂ ਨੇ, ਤੇ ਆਪਾਂ ਇੱਕ ਇੱਕ ਖਬਰਾਂ ਦੇ ਆਧਾਰ ਦੇ ਉੱਤੇ ਜਿਹੜਾ ਤੁਹਾਨੂੰ ਸਾਰੇ ਕੇਸਾਂ ਦੀ ਜਿਹੜੀ ਜਾਣਕਾਰੀ ਦੇਵਾਂਗੇ। ਤੇ ਇਸੇ ਤਰ੍ਹਾਂ ਦੋਸਤੋ, ਅੱਜ ਦਾ ਜਿਹੜਾ ਵਿਸ਼ਾ ਹੈ, ਆਪਾਂ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ ਇੱਕ ਪੁਨਰ ਜਨਮ ਦੀ ਕਹਾਣੀ। ਪੁਨਰ ਜਨਮ ਦੀ ਕਹਾਣੀ ਜਿਹੜੀ ਇੱਕ ਬੜੀ ਦਿਲਚਸਪ ਕਹਾਣੀ ਹੈ, ਤੇ ਜਿਹੜਾ ਕਿ ਕਸਬਾ ਸ੍ਰੀ ਹਰਗੋਬਿੰਦਪੁਰ ਦੇ ਇੱਕ ਏਰੀਏ ਦੇ ਵਿੱਚ ਇੱਕ ਪਿੰਡ ਪੈਂਦਾ ਸੀਗਾ, ਜਿਸ ਪਿੰਡ ਦੇ ਵਿੱਚ ਇੱਕ ਪੁਨਰ ਜਨਮ ਦੀ ਘਟਨਾ ਵਾਪਰੀ ਸੀ। ਦੂਸਰੀ ਜਮਾਤ ਦੇ ਵਿੱਚ ਬੱਚਾ ਪੜ੍ਹਦਾ ਸੀ, ਜੋ ਆਪਣੇ ਪਿਛਲੇ ਜਨਮ ਦਾ ਹਾਲ ਦੱਸਦਾ, ਤੇ ਕਹਾਣੀ ਇਹ 5/5/2005 ਦੀ ਹੈ। ਤੇ ਉਦੋਂ ਇਹ ਕੇਸ ਹੱਲ ਕੀਤਾ ਸੀਗਾ, ਜਦੋਂ ਅਖਬਾਰਾਂ ਦੀਆਂ ਸੁਰਖੀਆਂ ਬਣੀਆਂ ਸਨ ਕਿ ਇੱਕ ਪੁਨਰ ਜਨਮ ਬੱਚੇ ਦਾ ਹੋਇਆ ਤੇ ਉਹ 25-30 ਸਾਲ ਪਹਿਲਾਂ ਉਹਦੀ ਮੌਤ ਹੋ ਚੁੱਕੀ ਸੀ ਤੇ ਉਹ ਫਿਰ ਦੁਬਾਰਾ ਇੱਕ ਲਾਗਲੇ ਪਿੰਡ ਦੇ ਵਿੱਚ ਉਸਨੇ ਜਨਮ ਲਿਆ। ਜਦੋਂ 5 ਸਾਲ ਦਾ ਹੋਇਆ ਤਾਂ ਉਸਨੇ ਦੱਸਣਾ ਚਾਲੂ ਕਰ ਦਿੱਤਾ ਕਿ ਮੇਰਾ ਫਲਾਣਾ ਪਿੰਡ ਸੀ, ਉਸ ਪਿੰਡ ਦੇ ਵਿੱਚ ਮੈਂ ਰਹਿੰਦਾ ਸੀ, ਮੇਰੀ 10 ਕਿੱਲੇ ਜ਼ਮੀਨ ਸੀ, ਮੇਰਾ ਪਰਿਵਾਰ ਸੀ, ਮੇਰੀ 1979 ਦੇ ਕਰੀਬ ਮੌਤ ਹੋ ਗਈ। ਉਹਦੇ ਤੋਂ ਬਾਅਦ ਮੇਰਾ ਪਰਿਵਾਰ ਵੀ ਉੱਥੇ ਕਾਫੀ ਵੱਡਾ ਹੈਗਾ ਤੇ ਮੈਂ ਉਸ ਘਰ ਦੇ ਵਿੱਚ ਜਾਣਾ ਚਾਹੁੰਦਾ ਹਾਂ। ਸਾਥੀਓ, ਉਹਦਾ ਪਿਤਾ, ਉਹਦੇ ਮਾਤਾ, ਉਹਦਾ ਦਾਦਾ ਉਸ ਬੱਚੇ ਨੂੰ ਉਸ ਪਿੰਡ ਦੇ ਵਿੱਚ ਲੈ ਕੇ ਗਏ ਤੇ ਉਹ ਪਿੰਡ ਦੇ ਵਿੱਚ ਜਿਹੜੇ ਪੁਰਾਣੇ ਘਰ ਸੀ ਉਹ ਢੱਠ ਚੁੱਕੇ ਤੇ ਨਵੇਂ ਘਰ ਬਣੇ। ਤੇ ਉਸਨੇ ਕਿਹਾ ਕਿ ਇੱਥੇ ਮੇਰਾ ਪੁਰਾਣਾ ਘਰ ਹੁੰਦਾ ਸੀ, ਇੱਥੇ ਬੋਹੜ ਹੁੰਦਾ ਸੀ, ਇੱਥੇ ਪਿੱਪਲ ਹੁੰਦਾ ਸੀ, ਇੱਥੇ ਫਲਾਣਾ ਰੁੱਖ ਹੁੰਦਾ ਸੀ, ਇੱਥੇ ਨਲਕਾ ਲੱਗਾ ਸੀ, ਇੱਥੇ ਖੂਹੀ ਹੁੰਦੀ ਸੀ। ਯਾਨੀ ਕੁਛ ਉਹਨੇ ਗੱਲਾਂ ਜਿਹੜੀਆਂ ਸਾਂਝੀਆਂ ਕੀਤੀਆਂ। ਤੇ ਪਰਿਵਾਰ ਤੇ ਇਲਾਕੇ ਦੇ ਵਿੱਚ ਇਹੋ ਜਿਹੀ ਇੱਕ ਚਰਚਾ ਫੈਲ ਗਈ ਕਿ ਇਹ ਪੁਨਰ ਜਨਮ ਹੁੰਦਾ ਹੈ ਤੇ ਪੁਨਰ ਜਨਮ ਦੁਬਾਰਾ ਹੋ ਗਿਆ। ਲੋਕ ਬੱਚੇ ਨੂੰ ਵੇਖਣ ਆਉਣ ਲੱਗ ਗਏ ਤੇ ਬੱਚੇ ਦੇ ਮਾਪੇ ਜਦੋਂ ਉਸ ਪਰਿਵਾਰ ਦੇ ਵਿੱਚ ਲੈ ਕੇ ਜਾਂਦੇ ਸੀ, ਜਿਨ੍ਹਾਂ ਦਾ ਬਜ਼ੁਰਗ ਲਗਭਗ 80 ਸਾਲ ਦਾ ਬਜ਼ੁਰਗ ਸੀ, ਜਿਸ ਦੀ ਮੌਤ ਹੋ ਗਈ ਸੀ, ਤੇ ਉਹਦੀ ਮੌਤ ਤੋਂ ਬਾਅਦ ਜਿਹੜਾ ਜਨਮ ਹੋਇਆ ਤੇ ਬੱਚੇ ਨੇ 5 ਸਾਲ ਦਾ ਜਦੋਂ ਹੋਇਆ ਤੇ ਪਰਿਵਾਰ ਨੂੰ ਦੱਸਣਾ ਸ਼ੁਰੂ ਕੀਤਾ ਕਿ ਮੇਰਾ ਜਨਮ ਦੁਬਾਰਾ ਹੋਇਆ ਤੇ ਮੇਰੀ ਅੱਜ ਵੀ ਉੱਥੇ ਪਤਨੀ ਹੈ, ਮੇਰੇ ਬੱਚੇ ਪੁੱਤ ਪੋਤਰੇ ਹਨ ਤੇ ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ। ਜਦੋਂ ਉਸ ਘਰ ਦੇ ਵਿੱਚ ਜਾਂਦਾ ਏ ਤੇ ਬੱਚਾ ਜਾ ਕੇ ਉੱਥੇ ਦੱਸਦਾ ਕਿ ਇਹ ਜਿਹੜੀ ਬੇਬੇ ਆ, ਇਹ ਮੇਰੀ ਘਰ ਵਾਲੀ ਸੀ। ਬੇਬੇ ਉਹ ਆਪਣੀ ਘਰ ਵਾਲੀ ਨੂੰ ਕਹਿੰਦਾ ਸੀਗਾ।
ਬੇਬੇ ਕਹਿ ਕੇ ਸੰਬੋਧਨ ਕਰਦਾ ਹੁੰਦਾ ਸੀਗਾ। ਤੇ ਸਾਰਾ ਕੁਛ ਉਹਨੇ ਘਟਨਾਕ੍ਰਮ ਨੂੰ ਸਾਂਝਾ ਕੀਤਾ। ਜਦੋਂ ਘਟਨਾਕ੍ਰਮ ਸਾਂਝਾ ਹੋਇਆ ਏ ਤੇ ਪਰਿਵਾਰ ਦੇ ਵਿੱਚ ਇੱਕ ਜਿਸ ਤਰ੍ਹਾਂ ਮਨੋਰੰਜਨ ਵਾਲਾ ਮਾਹੌਲ ਬਣ ਗਿਆ ਤੇ ਲੋਕਾਂ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਬਣ ਗਿਆ। ਲੋਕ ਵੇਖਣ ਆਉਣ ਲੱਗ ਗਏ ਕਿ ਬੱਚੇ ਦਾ ਦੁਬਾਰਾ ਜਨਮ ਹੋਇਆ ਹੈ ਤੇ ਉਹ ਕਿਸ ਤਰ੍ਹਾਂ ਦਾ ਪਹਿਲਾਂ ਹੋਵੇਗਾ, ਹੁਣ ਕਿਸ ਤਰ੍ਹਾਂ ਇੱਥੇ ਆਇਆ, ਫਿਰ ਪਰਿਵਾਰ ਨੂੰ ਕਿਸ ਤਰ੍ਹਾਂ ਪਛਾਣਿਆ। ਇਹ ਸਾਰੀ ਜਿਹੜੀ ਇੱਕ ਕਹਾਣੀ ਦੇ ਰੂਪ ਦੇ ਵਿੱਚ ਸਾਂਝਾ ਉੱਥੇ ਹੋਣ ਲੱਗਾ। ਅਖੀਰ ਘਟਨਾ ਜਿਹੜੀ ਆ ਚਰਚਾ ਅਖਬਾਰਾਂ ਦੇ ਵਿੱਚ ਬਣਨ ਤੋਂ ਬਾਅਦ ਸਾਡੀ ਸੁਸਾਇਟੀ ਦੇ ਕੋਲ ਆਈ, ਤਰਕ ਤੇ ਦਲੀਲ ਦੇ ਨਾਲ ਗੱਲ ਸ਼ੁਰੂ ਕੀਤੀ। ਲੋਕ ਚੇਤਨਾ ਨੂੰ ਜਾਗਰੂਕ ਕਰਨ ਵਾਸਤੇ, ਲੋਕਾਂ ਨੂੰ ਚੇਤਨ ਕਰਨ ਵਾਸਤੇ ਸੁਸਾਇਟੀ ਨੇ ਮੁੜ ਜਿਹੜਾ ਅਖਤਿਆਰ ਕੀਤਾ, ਉਸ ਪਿੰਡ ਵੱਲ ਕੂਚ ਕੀਤਾ। ਜਦੋਂ ਉਸ ਪਿੰਡ ਦੇ ਵਿੱਚ ਦੋਵਾਂ ਪਰਿਵਾਰਾਂ ਦੀ ਹਿਸਟਰੀ ਨੂੰ ਜਾਣਿਆ, ਆਲੇ ਦੁਆਲੇ ਨੂੰ ਜਾਣਿਆ, ਪਹਿਚਾਣਿਆ ਤੇ ਸੁਸਾਇਟੀ ਦੀਆਂ ਜਿਹੜੀਆਂ ਸ਼ਰਤਾਂ ਸੀ, ਪ੍ਰੋਟੋਕਾਲ ਸੀ, ਉਸ ਮੁਤਾਬਕ ਚੱਲੇ ਤੇ ਸੁਸਾਇਟੀ ਨੇ ਦੋਵਾਂ ਪਰਿਵਾਰਾਂ ਨਾਲ ਸੰਪਰਕ ਕਰਨ ਤੋਂ ਬਾਅਦ ਬੱਚੇ ਦੀ ਵੀ ਇੰਟਰਵਿਊ ਕੀਤੀ ਤੇ ਉਹ ਪਰਿਵਾਰ ਦੀ ਵੀ ਇੰਟਰਵਿਊ ਕੀਤੀ, ਜਿਹੜੀ ਕਿ ਉਹ ਮਾਤਾ ਕਹਿੰਦੀ ਆ ਕਿ ਜਿਹੜੀਆਂ ਗੱਲਾਂ ਬੱਚਾ ਦੱਸਦਾ ਤੇ ਕੁਛ ਤੇ ਰਲਦੀਆਂ ਮਿਲਦੀਆਂ ਨੇ ਤੇ ਕੁਛ ਮੈਂ ਨਹੀਂ ਜਾਣਦੀ ਇਹਨਾਂ ਨੂੰ। ਤੇ ਵਾਕਿਆ ਉਹਦੀ ਬੰਦੇ ਦੀ ਮੌਤ ਹੋ ਗਈ ਸੀ ਤੇ ਜਿਹੜੀ ਜਨਮ ਵਾਲੀ ਗੱਲ ਇਹ ਕਰਦਾ ਬੱਚਾ ਤੇ ਉਹ ਮਾਤਾ ਨੇ ਕੀਤਾ, ਹਾਂ ਜੇ ਤੂੰ ਮੇਰਾ ਘਰ ਵਾਲਾ ਏ ਤੇ ਆ ਮੇਰੀ ਗੱਦ 'ਚ ਬਹਿ ਜਾ। ਉਹਨੂੰ ਬੱਚਾ ਹੀ 5-6 ਸਾਲ ਦਾ, ਉਹਨੂੰ ਗੱਦ ਦੇ ਵਿੱਚ ਬਿਠਾ ਲਿਆ ਤੇ ਹਾਸਾ ਮਖੌਲ ਕਰਨ ਲੱਗ ਗਏ ਕਿ ਇਹ ਮੇਰਾ ਘਰ ਵਾਲਾ ਆ ਗਿਆ ਜੇ। ਤੇ ਲੋਕੀ ਕਈ ਹਾਸੇ ਮਜ਼ਾਕ 'ਚ ਲੈਣ ਲੱਗ ਗਏ, ਕਈ ਟਿੱਚਰਾਂ ਦੇ ਵਿੱਚ ਲੈਣ ਲੱਗ ਗਏ ਤੇ ਕਈ ਜਿਹੜੇ ਆ ਉਹਨੂੰ ਅੰਧ ਵਿਸ਼ਵਾਸ ਕਹਿਣ ਲੱਗ ਪਏ ਤੇ ਕਈ ਮਨਘੜਤ ਕਹਾਣੀਆਂ ਕਹਿਣ ਲੱਗ ਪਏ। ਤੇ ਉਸੇ ਪਿੰਡ ਦੇ ਸਾਡੇ ਸਾਥੀ ਜਿਹੜੇ ਸੁਸਾਇਟੀ ਦੇ ਵਿੱਚ ਸੀਗੇ ਤੇ ਉਹਨਾਂ ਨੇ ਉਸ ਗੱਲ ਨੂੰ ਚੈਲੰਜ ਕਰ ਦਿੱਤਾ ਕਿ ਪੁਨਰ ਜਨਮ ਨਹੀਂ ਹੁੰਦਾ। ਤੇ ਚਲੋ ਉਹਨਾਂ ਨੇ ਆਪਣੇ ਸੀਨੀਅਰਾਂ ਨਾਲ ਸੰਪਰਕ ਕੀਤਾ, ਜਿੱਥੋਂ ਸਾਡੀ ਟੀਮ ਵੀ ਜਿਹੜੀ ਆ ਮਹਿਤਾ ਚੌਂਕ ਟੀਮ ਗਈ, ਉੱਥੇ ਪਰਿਵਾਰ ਦੇ ਵਿੱਚ ਮਿਲੇ, ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਸਾਨੂੰ ਤੇ ਨਹੀਂ ਪਤਾ, ਪਰ ਇਹ ਪਰਿਵਾਰ ਤੇ ਬੱਚਾ ਕਹਿੰਦੇ ਆ ਕਿ ਇਹ ਜਿਹੜਾ ਸਾਡਾ ਤੁਹਾਡੇ ਨਾਲ ਰਿਸ਼ਤਾ ਏ। ਤੇ ਉਸ ਰਿਸ਼ਤੇ ਦੀ ਗੱਲ ਕਰਦੇ ਆ, ਬੋਹੜ ਪਿੱਪਲ ਦੀ ਗੱਲ ਕਰਦੇ ਆ, ਨਲਕੇ ਦੀ ਗੱਲ ਕਰਦੇ ਆ, ਕੱਚੇ ਮਕਾਨਾਂ ਦੀ ਗੱਲ ਕਰਦੇ ਆ ਤੇ ਉਹ ਤਾਂ ਕੁਝ ਰਲਦੀਆਂ ਮਿਲਦੀਆਂ ਗੱਲਾਂ ਨੇ ਤੇ ਪਰ ਸਾਨੂੰ ਕੁਛ ਯਕੀਨ ਜਿਹਾ ਨਹੀਂ ਹੋ ਰਿਹਾ। ਫਿਰ ਉਹਨਾਂ ਨੂੰ ਗੱਲਬਾਤ ਪੁੱਛੀ ਕਿ ਤੁਸੀਂ ਇਹਨਾਂ ਦੇ ਕਦੋਂ ਤੋਂ ਵਾਕਬ ਹੋਏ ਇਸ ਪਰਿਵਾਰ ਦੇ, ਜਿਨ੍ਹਾਂ ਦਾ ਬੱਚਾ ਇਹ 5 ਸਾਲ ਦਾ ਹੋਣ ਤੇ ਪਹਿਲਾਂ ਆਪਣਾ ਪੁਰਾਣਾ ਘਰ ਦੱਸਦਾ ਏ। ਉਹਨਾਂ ਆਖਿਆ ਕਿ ਸਾਡੇ ਰਾਹੇ ਬਰਾਹੇ ਜਾਂ ਗੁਰਦੁਆਰੇ ਜਾਂ ਬਾਬਾ ਬਕਾਲਾ ਸਾਹਿਬ ਜਾਂ ਕਿਤੇ ਨਾ ਕਿਤੇ ਸੱਜਣਤਾਈ ਜਾਂ ਮਿਲਦੇ ਰਹਿੰਦੇ ਆ, ਪੁਰਾਣੇ ਵਾਕਫੀਅਤ ਹੈਗੀ ਆ। ਉਹਨਾਂ ਦੇ ਪਰਿਵਾਰ ਦੇ ਹਾਲ ਜਾਣਿਆ ਵੀ ਤੁਹਾਡੇ ਜਿਹੜਾ ਬਾਪੂ ਆ ਉਹਦੇ ਕਿੰਨੇ ਲੜਕੇ ਸੀ, ਕਿੰਨੀਆਂ ਲੜਕੀਆਂ ਸੀ, ਉਹਦੇ ਜਿਉਂਦੇ ਜੀ ਉਹ ਕਿਹੜੇ ਕੰਮਾਂ ਦੇ ਉੱਤੇ ਬੱਚੇ ਲੱਗੇ ਸੀ, ਬਾਪੂ ਦੇ ਮਰਨ ਤੋਂ ਬਾਅਦ ਉਹ ਕਿਹੜੇ ਕੰਮਾਂ ਦੇ ਵਿੱਚ ਸੈਟਲ ਹੋਏ। ਉਹਨਾਂ ਨੇ ਦੱਸਿਆ, ਵੱਖ-ਵੱਖ ਕੰਮਾਂ ਦਾ ਦੱਸਿਆ ਕਿ ਸਾਡੇ ਦੋ ਤਿੰਨ ਬੇਟੇ ਨੇ, ਇੱਕ ਬੇਟਾ ਜਿਹੜਾ ਅਮਰੀਕਾ ਰਹਿ ਰਿਹਾ ਹੈ, ਹੋਰ ਕੋਈ ਇਹਦਾ ਬੱਚਾ ਨਹੀਂ ਹੋਇਆ ਵੀ। ਤੇ ਜਿਹੜਾ ਇਸ ਤਰ੍ਹਾਂ ਦੀ ਉਹਨਾਂ ਨੇ ਗੱਲਬਾਤ ਦੱਸੀ, ਜਿਹਦੇ ਵਿੱਚੋਂ ਆਪਾਂ ਨਿਚੋੜ ਕੱਢਿਆ, ਕੱਢਦਿਆਂ ਕੱਢਦਿਆਂ ਗੱਲਬਾਤ ਸਿਰੇ ਤੇ ਪਹੁੰਚੀ, ਇਹ ਅਖੀਰ ਚੈਲੰਜ ਤੱਕ ਗੱਲ ਪਹੁੰਚੀ। ਫਿਰ ਉਹ ਤੋਂ ਬਾਅਦ ਅਗਲੀਆਂ ਖਬਰਾਂ ਦੇ ਉੱਤੇ ਆ ਜਾਂਦੇ ਹਾਂ ਜੀ। ਇਹਦੇ ਵਿੱਚ ਜ਼ਿਕਰ ਕੀਤਾ ਅਗਲੀ ਖਬਰ ਦੇ ਵਿੱਚ, ਪੰਜਾਬੀ ਟ੍ਰਿਬਿਊਨ ਦੇ ਵਿੱਚ ਖਬਰ ਲੱਗੀ ਸੀ, ਅਮਰੀਕਾ ਜਾਣ ਲਈ ਆਪਣੇ ਮੁੰਡੇ ਨੂੰ ਬੋਲੇ ਵਾਲ ਵਾਲਿਆਂ ਦਾ ਬਾਪੂ ਬਣਾਇਆ।
ਸੋ ਫਿਰ ਅਮਰੀਕਾ ਜਾਣ ਦੇ ਚੱਕਰ ਦੇ ਵਿੱਚ ਪੁਨਰ ਜਨਮ ਦੀ ਮਨਘੜਤ ਕਹਾਣੀ ਘੜੀ। ਤਰਕਸ਼ੀਲਾਂ ਨੇ ਪੁਨਰ ਜਨਮ ਦਾ ਭਾਂਡਾ ਭੰਨਿਆ, ਬੜਾ ਵਿਵਾਦ ਛਿੜਿਆ, ਬੜੀ ਗੱਲਬਾਤ ਚੱਲੀ। ਇਹ ਜਿਹੜੀਆਂ ਅੱਜ ਵੀ ਇਹ ਪ੍ਰੂਫ ਦੇ ਤੌਰ ਤੇ ਜਿਹੜੀਆਂ ਖਬਰਾਂ ਵੱਖ-ਵੱਖ ਅਖਬਾਰਾਂ ਦੇ ਵਿੱਚ, ਅਜੀਤ, ਜਗਬਾਣੀ, ਫਿਰ ਪੰਜਾਬੀ ਟ੍ਰਿਬਿਊਨ, ਦੇਸ਼ ਸੇਵਕ, ਨਵਾਂ ਜ਼ਮਾਨਾ, ਇਹ ਬਹੁਤ ਸਾਰੀਆਂ ਅਖਬਾਰਾਂ ਦੇ ਵਿੱਚ ਖਬਰਾਂ ਪ੍ਰਕਾਸ਼ਿਤ ਹੋਈਆਂ ਤੇ ਟੀਵੀ ਚੈਨਲਾਂ ਦੇ ਉੱਤੇ ਵੀ ਇਸ ਚੀਜ਼ ਦਾ ਚਰਚਾ ਹੋਈ, ਰੌਲਾ ਪਿਆ। ਉਸ ਚੀਜ਼ ਦਾ ਬੜਾ ਵਿਵਾਦ ਛਿੜਿਆ ਪੁਨਰ ਜਨਮ ਦੀ ਕਹਾਣੀ ਦਾ। ਫਿਰ ਉਹਦੇ ਵਿੱਚ ਆ ਗਈ ਗੱਲ ਜੀ, ਪੁਨਰ ਜਨਮ ਸੰਬੰਧੀ ਜਿਹੜਾ ਪ੍ਰਚਾਰ ਦਾ ਗੰਭੀਰ ਨੋਟਿਸ ਵੀ ਲਿਆ, ਜਿਨ੍ਹਾਂ ਨੇ ਵਿਰੋਧ ਕੀਤਾ ਸੀਗਾ, ਗੱਲਬਾਤ ਚੱਲੀ ਸੀਗੀ ਵੀ ਇਹ ਪੁਨਰ ਜਨਮ ਜਿਹੜਾ ਹੁੰਦਾ ਏ, ਉਹਨਾਂ ਦਾ ਸੁਸਾਇਟੀ ਨੇ ਚੁਣੌਤੀ ਦਿੱਤੀ ਉਹਨਾਂ ਨੂੰ। ਚੁਣੌਤੀ ਦੌਰਾਨ ਜਿਹੜਾ ਉੱਥੇ ਫਿਰ ਪਿੰਡ ਦੇ ਵਿੱਚ ਪਹੁੰਚੀ ਸੁਸਾਇਟੀ ਤੇ ਉਹ ਪਰਿਵਾਰ ਨੂੰ ਕਿਹਾ ਕਿ ਭਾਈ, ਆਪਣੇ ਬੇਟੇ ਨੂੰ ਨਾਲ ਲੈ ਕੇ ਤੇ ਤੂੰ ਉਸ ਪਿੰਡ ਦੇ ਵਿੱਚ ਪਹੁੰਚ। ਆਪਾਂ ਉਹਨਾਂ ਨੂੰ ਕਹਿ ਤਾ ਕਿ ਤੁਸੀਂ ਆਪਣੀ ਗੱਡੀ ਅੱਗੇ ਲਾ ਲਓ ਤੇ ਜਿਹੜੇ ਸਾਡੇ ਕੋਲ ਵਹੀਕਲ ਸਾਧਨ ਸੀਗੇ, ਅਸੀਂ ਉਹਦੇ ਪਿੱਛੇ ਲਾ ਲਏ। ਤੇ ਫਿਰ ਅੱਗੇ ਜਾ ਕੇ ਇੱਕ ਚੁਰਸਤਾ ਪੈਂਦਾ ਸੀ ਉਸ ਪਿੰਡ ਦੇ ਵਿੱਚ, ਚਾਰ ਰਸਤੇ ਪੈਂਦੇ ਪਿੰਡ ਨੂੰ ਜਾਣ ਵਾਸਤੇ, ਵੱਖ-ਵੱਖ ਰਸਤੇ। ਤੇ ਉਸ ਚੁਰਸਤੇ ਦੇ ਵਿੱਚ ਆਪਾਂ ਬੱਚੇ ਨੂੰ ਜਿਹੜਾ ਛੱਡ ਦਿੱਤਾ ਤੇ ਉਹਦੇ ਬਾਪ ਨੂੰ ਤੇ ਬਾਕੀ ਪਰਿਵਾਰ ਨੂੰ ਪਿੱਛੇ ਕਰ ਦਿੱਤਾ ਕਿ ਤੁਸੀਂ ਹੁਣ ਬੱਚੇ ਦੇ ਸਿਰ ਤੇ ਨਹੀਂ ਰਹੋਗੇ। ਹੁਣ 5 ਸਾਲ ਦਾ ਬੱਚਾ ਹੈਗਾ ਤੇ ਬੱਚੇ ਨੂੰ ਜਦੋਂ ਚੁਰਸਤੇ ਦੇ ਵਿੱਚ ਛੱਡਿਆ ਵੀ ਚੱਲ ਹੁਣ ਤੂੰ ਆਪਣੇ ਘਰ ਚੱਲ, ਤੇ ਉਹ ਬੱਚਾ ਭਟਕ ਗਿਆ। ਜਦੋਂ ਕਿ ਉਹਨੇ ਲਹਿੰਦੇ ਵਾਲੇ ਪਾਸੇ ਨੂੰ, ਘਰ ਵਾਲੇ ਪਾਸੇ ਨੂੰ ਜਾਣਾ ਸੀ ਤੇ ਉਹ ਚੜ੍ਹਦੇ ਵਾਲੇ ਪਾਸੇ ਨੂੰ ਚਲੇ ਗਿਆ। ਚੜ੍ਹਦੇ ਵਾਲੇ ਪਾਸੇ ਨੂੰ ਜਾ ਕੇ ਫਿਰ ਪਿੱਛੇ ਆ ਕੇ ਤੇ ਫਿਰ ਜਿਹੜਾ ਵਾ ਉੱਤਰ ਦੱਖਣ ਵਾਲੇ ਪਾਸੇ ਵੀ ਉਹ ਗੁੰਮਰਾਹ ਹੋ ਗਿਆ। ਤੇ ਜਦੋਂ ਪਜ਼ਲ ਹੋ ਗਿਆ ਵੀ ਚੌਂ ਰਸਤਿਆਂ ਦੇ ਤੋਂ ਪਤਾ ਨਹੀਂ ਲੱਗਾ ਕਿ ਪਿੰਡ ਨੂੰ ਕਿਹੜਾ ਰਸਤਾ ਜਾਂਦਾ ਤੇ ਪਿੰਡ ਦੇ ਵਿੱਚੋਂ ਗਲੀਆਂ ਦੇ ਰਾਹੀਂ ਹੁੰਦਾ ਹੋਇਆ ਮੇਰੇ ਘਰ ਨੂੰ ਜਿਹੜਾ ਰਸਤਾ ਕਿਹੜਾ ਜਾਂਦਾ ਏ। ਤੇ ਬੱਚਾ ਉੱਥੇ ਪਜ਼ਲ ਹੋ ਗਿਆ ਤੇ ਕਹਿੰਦਾ ਕਿ ਮੈਨੂੰ ਪਾਪਾ ਦੇ ਨਾਲ ਬਿਠਾਓ। ਫਿਰ ਅਸੀਂ ਉਹਦੇ ਪਾਪਾ ਦੇ ਨਾਲ ਬਿਠਾ ਤਾ ਵੀ ਕੋਈ ਗੱਲ ਨਹੀਂ ਪੁੱਤ, ਆਪਾਂ ਤੈਨੂੰ ਤੇ ਤੂੰ ਤੇ ਬਾਪੂ ਆ, ਇਸ ਘਰ ਦਾ ਮੁਖੀ ਆ, ਇਸ ਪਿੰਡ ਦੇ ਵਿੱਚ ਆ, ਤੇਰੀ ਪੈਲੀ ਦੇ ਵਿੱਚ ਤੈਨੂੰ ਛੱਡ ਦਿੱਤਾ ਏ, ਤੇਰੀ 10 ਏਕੜ ਜ਼ਮੀਨ ਜਿਹੜੀ ਤੂੰ ਕਹਿੰਦਾ ਹੈਗੀ ਆ, ਤੇ ਉਹ 10 ਏਕੜ ਪੈਲੀ ਦੇ ਵਿੱਚ ਚੁਰਸਤੇ ਤੈਨੂੰ ਛੱਡ ਦਿੱਤਾ, ਤਾਂ ਆਪਣੇ ਘਰ ਚੱਲ ਤੇ ਆਪਣੀ ਪੈਲੀ ਦੇ ਵਿੱਚ ਚੱਕਰ ਜੇ ਮਾਰਨਾ ਤੇ ਉਹ ਵੀ ਮਾਰ ਲਾ। ਹੁਣ ਆਲੇ ਦੁਆਲੇ ਸੱਤ ਅੱਠ ਮੋਟਰਾਂ ਬੰਬੀਆਂ ਪੈਂਦੀਆਂ ਸੀਗੀਆਂ ਤੇ ਉਹਨਾਂ ਨੂੰ ਪੁੱਛਿਆ ਵੀ ਤੇਰਾ ਇਹਦੇ ਵਿੱਚ ਕਮਰਾ ਕਿਹੜਾ ਆਲੇ ਦੁਆਲੇ, ਕਿਉਂਕਿ ਚੁਰਸਤੇ ਦੇ ਵਿੱਚ ਭਟਕੇ ਜਾਣ ਕਰਕੇ ਤੇ ਉਹਨੂੰ ਪਤਾ ਹੀ ਨਹੀਂ ਲੱਗੇ ਕਿ ਉਹ ਮੇਰੀ ਮੋਟਰ, ਮੇਰਾ ਘਰ, ਮੇਰਾ ਟਿਊਬਵੈੱਲ, ਮੇਰੇ ਖੇਤ ਕਿਹੜੇ ਨੇ ਤੇ ਕਿੱਧਰ ਨੇ। ਅਖੀਰ ਬੱਚੇ ਨੂੰ ਆਪਾਂ ਉਹਦੇ ਬਾਪ ਦੇ ਨਾਲ ਗੱਡੀ 'ਚ ਬਿਠਾ ਕੇ ਤੇ ਉਹਨੂੰ ਆਪਣੇ ਨਾਲ ਸਾਥੀ ਬਿਠਾ ਕੇ ਉਸ ਪਰਿਵਾਰ ਦੇ ਘਰ ਦੇ ਵਿੱਚ ਪਹੁੰਚੇ, ਜਿੱਥੇ ਉਹ ਬੋਹੜ ਦੀਆਂ, ਪਿੱਪਲ ਦੀਆਂ ਗੱਲਾਂ ਕਰਦਾ ਸੀ। ਆਪਾਂ ਸੁਸਾਇਟੀ ਦੀਆਂ ਸ਼ਰਤਾਂ ਮੁਤਾਬਕ ਤੇ ਪਲੱਸ ਤਰਕ ਦਲੀਲ ਦੇ ਨਾਲ ਗੱਲ ਕਰਦਿਆਂ ਬੱਚੇ ਨੂੰ ਗੱਦ ਦੇ ਵਿੱਚ ਬਿਠਾਇਆ, ਪੁੱਤ, ਦੱਸ ਇੱਥੇ ਪਿੱਪਲ ਦਾ ਬੂਟਾ ਕਿੱਥੇ ਹੁੰਦਾ ਸੀ, ਬੋਹੜ ਦਾ ਕਿੱਥੇ ਹੁੰਦਾ ਸੀ, ਟਾਹਲੀ ਕਿੱਥੇ ਹੁੰਦੀ ਸੀ, ਨਲਕਾ ਕਿੱਥੇ ਹੁੰਦਾ ਸੀਗਾ? ਤੇ ਉਹ ਕੁਛ ਕੁ ਜਿਹੜਾ ਨਾ ਉਹ ਆਪਣੇ ਆਪ ਨੂੰ ਨਰਵਸ ਜਿਹਾ ਮਹਿਸੂਸ ਕੀਤਾ ਤੇ ਆਪਾਂ ਬੱਚੇ ਨੂੰ ਖੁੱਲ੍ਹਾ ਛੱਡ ਦਿੱਤਾ ਵੀ ਤੂੰ ਆਪਣੀ ਤਸੱਲੀ ਕਰ ਲਾ। ਤੇ 10-20 ਮਿੰਟ ਬੈਠਣ ਤੋਂ ਬਾਅਦ, ਖੇਡਣ ਤੋਂ ਬਾਅਦ ਫਿਰ ਦੁਬਾਰਾ ਜਦੋਂ ਸਾਡੇ ਨਾਲ ਵਾਕਫੀ ਹੋਈ, ਸਾਡੇ ਕੋਲ ਆ ਕੇ ਬੈਠਣ ਲੱਗ ਗਿਆ। ਤੇ ਬੱਚਾ ਕਹਿੰਦਾ ਕਿ ਸਾਡਾ ایتھے اک ਰੁੱਖ ਹੁੰਦਾ ਹੈਗਾ। ਇਹ ਬਾਪੂ ਜੀ, ਤੁਹਾਡੀ ਜਿਹੜੀ ਮੌਤ ਸੀਗੀ ਤੇ ਉਹ ਕਦੋਂ ਹੋਈ ਆ? ਉਹਨੇ ਦੱਸਿਆ ਕਿ ਮੇਰੀ 30 ਸਾਲ ਪਹਿਲਾਂ, 25-30 ਸਾਲ ਪਹਿਲਾਂ ਜਿਹੜੀ ਮੌਤ ਹੋਈ ਸੀ, ਕਿਸ ਕਾਰਨਾਂ ਕਰਕੇ ਹੋਈ ਸੀ, ਮੈਂ ਬਿਮਾਰ ਹੋ ਗਿਆ ਹਾਂ। ਤੇ ਘਰ ਵਾਲਿਆਂ ਨੂੰ ਪੁੱਛਿਆ ਤੇ ਕਹਿੰਦੇ ਕਿ ਲਗਭਗ ਰਲਦੀ ਮਿਲਦੀ ਜਿਹੀ ਗੱਲ ਆ ਵੀ ਇਹ ਚਾਰ ਪੰਜ ਵਾਰੀ, 10 ਵਾਰੀ ਸਾਡੇ ਵੱਲ ਆ ਚੁੱਕਾ, ਇਹੀ ਗੱਲਾਂ ਕਰਦਾ, ਇਹਨਾਂ ਤੋਂ ਇਲਾਵਾ ਕੋਈ ਨਹੀਂ ਕਰਦਾ, ਸਾਨੂੰ ਵੀ ਹੈਰਾਨਗੀ ਹੁੰਦੀ ਆ। ਤੇ ਫਿਰ ਬੱਚੇ ਨੂੰ ਪੁੱਛਿਆ ਕਿ ਬਾਪੂ ਜੀ, ਜਦੋਂ ਤੁਸੀਂ ਜਵਾਨੀ ਦੇ ਵਿੱਚ ਸੀ, ਤੁਹਾਡਾ ਵਿਆਹ ਕਿਹੜੀ ਸੰਨ ਦੇ ਵਿੱਚ ਹੋਇਆ? ਤੇ ਬੱਚਾ ਉਹ ਜਿਹੜਾ ਥੋੜ੍ਹਾ ਜਿਹਾ ਪਜ਼ਲ ਹੋ ਗਿਆ ਕਿ ਉਹਨੂੰ ਤੇ ਜਿਹੜੀਆਂ ਦੋ ਚਾਰ ਰਟੀਆਂ ਰਟਾਈਆਂ ਗੱਲਾਂ ਬਸ ਉਹੀ ਕਰਦਾ ਸੀ ਤੇ ਵਿਆਹ ਬਾਰੇ ਯਕੀਨਨ ਦੱਸ ਨਹੀਂ ਸਕਿਆ ਵੀ ਕਿਹੜੀ ਸੰਨ ਦੇ ਵਿੱਚ ਵਿਆਹ ਹੋਇਆ ਤੇ ਕਿਹੜੇ ਹਾਲਾਤਾਂ ਦੇ ਵਿੱਚ ਹੋਇਆ। ਤੇ ਉਹ ਤੋਂ ਬਾਅਦ ਉਹਦੇ ਨਾਲ ਇੱਕ ਸਵਾਲ ਕੀਤਾ ਕਿ ਉਸ ਵਕਤ ਉਸ ਪਿੰਡ ਦਾ ਸਰਪੰਚ ਕੌਣ ਸੀ? ਬੜਾ ਸਧਾਰਨ ਜਿਹਾ ਸਵਾਲ ਈ, ਕੋਈ ਵੱਖਰਾ ਨਹੀਂ ਹੈਗਾ ਕਿ ਜਿਹੜਾ ਕੋਈ ਵੱਡਾ ਸਵਾਲ ਕਰ ਦਿੱਤਾ ਹੋਵੇ ਵੀ ਉਸ ਵਕਤ ਅੱਜ ਤੋਂ 40-50 ਸਾਲ ਪਹਿਲਾਂ ਸਰਪੰਚ ਕੌਣ ਸੀ, ਮੈਂਬਰ ਪੰਚਾਇਤ ਕੌਣ ਸੀ ਤੇ ਕਿਹੜੀ ਕਿਹੜੀ ਬਰਾਦਰੀ ਦਾ ਕਿਹੜਾ ਕਿਹੜਾ ਮੈਂਬਰ ਬਣਿਆ ਸੀ। ਹੁਣ 5 ਸਾਲ ਦਾ ਬੱਚਾ ਏ ਤੇ ਉਹ ਇਹ ਕਹਿੰਦੇ ਆ ਕਿ ਉਹ ਸਾਡੇ ਘਰ ਦੇ ਵਿੱਚ ਜਨਮ ਲੈ ਲਿਆ, ਉਸ ਘਰ ਦੇ ਵਿੱਚ ਮਰਨ ਹੋਇਆ ਸੀ ਉਹਦਾ। ਤੇ ਅੱਜ ਉਹ ਬੱਚਾ ਜਿਹੜਾ ਬਾਪੂ ਸੀ, ਅੱਜ ਬੱਚੇ ਦੇ ਜਨਮ ਦੇ ਵਿੱਚ ਆਇਆ ਤੇ ਉਹਨੂੰ ਜਵਾਬ ਦੇਣਾ ਕੋਈ ਔਖਾ ਨਹੀਂ ਸੀਗਾ, ਕਿਉਂਕਿ ਉਹ ਉਸ ਘਰ ਦੇ ਵਿੱਚੋਂ ਤੇ ਗਿਆ ਸੀ ਤੇ ਉਹਨੂੰ ਕੁਛ ਨਹੀਂ ਪਤਾ। ਫਿਰ ਉਹਨੂੰ ਸਵਾਲ ਕੀਤਾ ਕਿ ਉਸ ਵਕਤ ਉਸ ਪਿੰਡ ਦਾ ਚੌਂਕੀਦਾਰ ਕੌਣ ਸੀ? ਚੌਂਕੀਦਾਰ ਦਾ ਵੀ ਪਤਾ ਨਹੀਂ ਲੱਗ ਸਕਿਆ। ਅਖੀਰ ਕਹਿੰਦਾ ਕਿ ਮੈਨੂੰ ਪਾਪਾ ਨੇ ਸਾਰਾ ਕੁਝ ਨਹੀਂ ਦੱਸਿਆ। ਕਹਾਣੀ ਕਲੀਅਰ ਹੋ ਗਈ ਕਿ ਜਿਹੜੀਆਂ ਗੱਲਾਂ ਪਾਪਾ ਨੇ ਤੇ ਜਾਂ ਕੁਛ ਆਪਣੀ ਨਿੱਜੀ ਮਨਸ਼ਾ ਦੇ ਕਾਰਨ ਜਾਂ ਨਿੱਜੀ ਲਾਲਸਾ ਦੇ ਕਾਰਨ ਉਹ ਗੱਲਾਂ ਰਟੀਆਂ ਰਟਾਈਆਂ ਤੇ ਸਿੱਖੀਆਂ ਸਿਖਾਈਆਂ ਸਨ, ਆਲੇ ਦੁਆਲੇ ਦੇ ਤੋਂ ਜੋ ਪਤਾ ਲੱਗਾ ਸੀਗਾ। ਤੇ ਉਹ ਫਿਰ ਅਖੀਰ ਕਹਾਣੀ ਕੀ ਨਿਕਲੀ ਕਿ ਉਹ ਆਪਣੇ ਬੇਟੇ ਨੂੰ ਇੱਕ ਉਹਨਾਂ ਦੀ ਪਰਿਵਾਰ ਦੇ ਰਾਹੀਂ ਜਿਹੜਾ ਵਾ ਗੋਦ ਦੇ ਕੇ, ਕਿ ਉਹਨਾਂ ਦੀ ਇੱਕ ਸਿਰਫ ਬੇਟੀ ਸੀ, ਉਹਨੂੰ ਗੋਦ ਦੇ ਕੇ ਉਸ ਬੱਚੇ ਨੂੰ ਕਿ ਮੈਂ ਤੁਹਾਨੂੰ ਇਹ ਗੋਦ ਦੇ ਦਿੰਦਾ, ਤੁਸੀਂ ਇਹਨੂੰ ਅਮਰੀਕਾ ਲੈ ਜਾਓ। ਜੇ ਉਹ ਅਮਰੀਕਾ ਜਾਂਦਾ ਏ ਤੇ ਉਹਦਾ ਪਰਿਵਾਰ ਵੀ ਜਿਹੜਾ ਬਾਕੀ ਵੀ ਅਮਰੀਕਾ ਪਹੁੰਚ ਜਾਂਦੇ, ਉੱਥੇ ਜਾ ਕੇ ਬੜਾ ਕੁਛ ਬਦਲ ਜਾਂਦਾ ਤੇ ਬੜਾ ਕੁਛ ਸੈੱਟ ਹੋ ਜਾਂਦਾ। ਇਹੋ ਇਹੋ ਜਿਹੇ ਵਿਦੇਸ਼ਾਂ ਦੇ ਵਿੱਚ ਜਿਹੜੇ ਆ ਤਰੀਕੇ ਅਪਣਾਏ ਜਾਂਦੇ ਸੀ, ਪਰ ਅੱਜ ਤਰੀਕਾ ਬਦਲ ਗਿਆ। ਕੋਈ ਆਪਣੀ ਬੇਟੀ ਨੂੰ ਵੱਡੀ ਉਮਰ ਦੇ ਲੜਕੇ ਨਾਲ ਵਿਆਹ ਕੇ ਅਮਰੀਕਾ, ਕੈਨੇਡਾ ਜਾਂ ਹੋਰ ਦੇਸ਼ਾਂ ਦੇ ਵਿੱਚ ਚਲੇ ਜਾਂਦੇ ਨੇ, ਜਾਂ ਫਿਰ ਆਪਣੇ ਕਿਸੇ ਰਿਸ਼ਤੇਦਾਰ ਦੇ ਨਾਲ ਵਿਆਹ ਮੈਰਿਜ ਕਰਕੇ, ਇੱਥੋਂ ਤੱਕ ਕਿ ਸਕੀ ਭੈਣਾਂ ਦੇ ਨਾਲ ਵੀ ਕਈਆਂ ਨੇ ਜਿਹੜੇ ਆ ਵਿਆਹ ਕਰਨ ਦੀਆਂ ਚਰਚਾਵਾਂ ਅਖਬਾਰਾਂ ਦੇ ਵਿੱਚ ਛਿੜੀਆਂ। ਤੇ ਅੱਜ ਸੋਸ਼ਲ ਮੀਡੀਆ ਦਾ ਯੁੱਗ ਆ ਤੇ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਗੱਲ ਜਿਹੜੀ ਜ਼ਿਆਦਾ ਫੈਲ ਜਾਂਦੀ ਹੈ, ਪਤਾ ਲੱਗ ਜਾਂਦਾ ਹੈ। ਤੇ ਉਸ ਵਕਤ ਸਾਡੇ ਸਮੇਂ ਜਿਹੜੀਆਂ ਸਿਰਫ ਅਖਬਾਰਾਂ ਹੀ ਸੀਮਤ ਸੀ, ਅਖਬਾਰ ਦੇ ਵਿੱਚ ਖਬਰ ਲੱਗਣੀ ਆ, ਪਹਿਲਾਂ ਕੇਸ ਹੱਲ ਕਰਕੇ ਆਉਣਾ ਵਾ, ਫਿਰ ਆ ਕੇ ਉਹਨੂੰ ਪੱਤਰਕਾਰ ਸਾਹਿਬ ਨੂੰ ਸਟੋਰੀ ਦੱਸਣੀ ਆ, ਉਹਨਾਂ ਨੇ ਖਬਰ ਬਣਾਉਣੀ ਆ। ਜਿੱਦਣ ਕੇਸ ਹੱਲ ਕਰਨਾ, ਉਹ ਤੋਂ ਲਗਭਗ 2-3 ਦਿਨ ਬਾਅਦ ਜਾਂ ਹਫ਼ਤੇ ਬਾਅਦ ਜਾ ਕੇ ਖਬਰ ਲੱਗਣੀ ਤੇ ਖਬਰ ਜਿਹੜੀਆਂ ਉਹ ਅਸੀਂ ਤੁਹਾਡੇ ਨਾਲ ਜਿਹੜੀਆਂ ਰੂਬਰੂ ਕਰ ਰਹੇ, ਸਾਰੀਆਂ ਸਾਂਭ ਕੇ ਰੱਖੀਆਂ। ਸੋ ਦੋਸਤੋ, ਪੁਨਰ ਜਨਮ ਜਿਹੜਾ ਵਾ ਉਹ ਨਹੀਂ ਹੁੰਦਾ।
ਤੱਥ ਇੱਥੇ ਆਉਂਦੇ ਆ ਕਿ ਪੁਨਰ ਜਨਮ ਨਹੀਂ ਹੁੰਦਾ। ਜਿਹੜਾ ਵਿਅਕਤੀ ਇੱਕ ਵਾਰ ਦੁਨੀਆ ਦੇ ਤੋਂ ਤੁਰ ਜਾਂਦਾ ਏ, ਮਰ ਜਾਂਦਾ ਏ, ਉਹ ਦੁਬਾਰਾ ਜਨਮ ਨਹੀਂ ਲੈਂਦਾ। ਤੇ ਜੇ ਦੁਬਾਰਾ ਜਨਮ ਲੈਂਦਾ ਹੈ ਤੇ ਉਹਨੂੰ ਜਨਮ ਲੈਂਦੇ ਸਮੇਂ ਹੀ ਉਹਨੂੰ ਬੋਲਣਾ ਸ਼ੁਰੂ ਕਰ ਦੇਣਾ ਚਾਹੀਦਾ ਏ, ਕਿਉਂਕਿ ਉਹ ਤਾਂ ਵੱਡੀ ਉਮਰ ਦਾ ਹੋ ਕੇ 30, 40 ਸਾਲ ਜਾਂ 50 ਸਾਲ ਜਾਂ ਜਿੰਨੀ ਉਮਰ ਦਾ ਮਰਿਆ ਆ, ਉਹਨੂੰ ਤਾਂ ਫਿਰ ਕੋਈ ਯਾਦ ਕਰਨ ਦੀ ਲੋੜ ਨਹੀਂ, ਕੁਛ ਪੜ੍ਹਨ ਦੀ ਲੋੜ ਨਹੀਂ, ਕੁਛ ਰਟਣ ਦੀ ਲੋੜ ਨਹੀਂ। ਤੇ ਉਹ ਮੰਨ ਲਿਆ ਜਾਵੇ ਕਿ ਉਹ ਬੋਲਣ ਦੀ ਸਮਰੱਥਾ ਨਹੀਂ ਹੁੰਦੀ 1 ਸਾਲ, 2 ਸਾਲ, 3 ਸਾਲ ਤੱਕ, ਤੇ 3 ਸਾਲ ਤੱਕ ਤੇ ਸਾਰਾ ਉਹ ਦੱਸ ਸਕਦਾ ਕਿ ਉਹ ਬਿਮਾਰ ਹੋ ਕੇ ਮਰਿਆ ਸੀ, ਉਹਦਾ ਕਤਲ ਹੋਇਆ ਸੀ, ਜਾਂ ਉਹਨੂੰ ਕਿਹੜੇ ਹਾਲਾਤਾਂ 'ਚ ਮਾਰਿਆ ਸੀ, ਉਹਨੂੰ ਘਰਦਿਆਂ ਨੇ ਮਾਰਿਆ ਜਾਂ ਬਾਹਰਦਿਆਂ ਨੇ ਮਾਰਿਆ ਸੀ ਜਾਂ ਐਕਸੀਡੈਂਟ ਨਾਲ ਮਰਿਆ, ਉਹ ਕੁਛ ਵੀ ਨਹੀਂ ਦੱਸ ਸਕਦਾ। ਸਿਰਫ ਤੇ ਸਿਰਫ ਜਾਇਦਾਦਾਂ ਨੂੰ ਹਥਿਆਉਣ ਦਾ ਜਾਂ ਨਿੱਜੀ ਲਾਲਸਾ ਦੇ ਹੀ ਕਾਰਨ ਹੁਣ ਤੱਕ ਨਿਕਲਦੇ ਆਏ ਨੇ। ਜਿੰਨੇ ਵੀ ਪੁਨਰ ਜਨਮ ਦੇ ਕੇਸ ਹੱਲ ਕੀਤੇ ਨੇ, ਉਹਨਾਂ ਦੇ ਵਿੱਚ ਅਜਿਹੀ ਘਟਨਾ ਨਹੀਂ ਕਿਤੇ ਸਾਹਮਣੇ ਆਈ ਕਿ ਪੁਨਰ ਜਨਮ, ਦੁਬਾਰਾ ਜਨਮ ਹੋਇਆ ਮਨੁੱਖ ਦਾ ਤੇ ਮਨੁੱਖ ਨੇ ਆ ਕੇ ਫਿਰ ਆਪਣੇ ਉਸ ਘਰ ਦੇ ਵਿੱਚ। ਤੇ ਜਦੋਂ ਸੁਸਾਇਟੀ ਉਹਨੂੰ ਚੁਣੌਤੀ ਦਿੰਦੀ ਆ ਜਾਂ ਉਹਦੇ ਨਾਲ ਵਾਰਤਾਲਾਪ ਕਰਦੀ, ਸਵਾਲ ਜਵਾਬ ਕਰਦੀ ਆ, ਤੇ ਅਖੀਰ ਉਹਨਾਂ ਦੇ ਪਖੰਡ ਦਾ ਭਾਂਡਾ ਜਿਹੜਾ ਭੱਜ ਜਾਂਦਾ ਏ। ਤੇ ਜਿਹੜਾ 4 ਤੋਂ 5 ਸਾਲ ਦੀ ਏਜ ਦਾ ਜਾਂ 6 ਸਾਲ ਦਾ ਜਾਂ 10 ਸਾਲ ਦਾ ਬੱਚਾ, ਉਹ ਫਿਰ ਸਹਿਜੇ ਸਹਿਜੇ ਹੌਲੀ ਹੌਲੀ ਉਹ ਉਹਨਾਂ ਗੱਲਾਂ ਨੂੰ ਵੀ ਭੁੱਲ ਜਾਂਦਾ ਜਿਹੜੀਆਂ ਸਿੱਖੀਆਂ ਸਿਖਾਈਆਂ ਕਰਦਾ ਸੀ, ਪਖੰਡ ਕਰਦਾ ਸੀ, ਡਰਾਮਾ ਰਚਿਆ ਹੁੰਦਾ ਸੀ। ਤੇ ਉਹ ਪਰਿਵਾਰ ਵੀ ਥੋੜ੍ਹਾ ਜਿਹਾ ਡਰ ਜਾਂਦਾ ਵੀ ਸਾਡੇ ਸਮਾਜ ਦੇ ਵਿੱਚ ਹੇਠੀ ਹੋ ਸਕਦੀ। ਤੇ ਦੋਸਤੋ, ਅੱਜ ਸੋਸ਼ਲ ਮੀਡੀਆ ਦੀ ਬੜੀ ਵੱਡੀ ਪਾਵਰ ਆ ਤੇ ਅਕਸਰ ਕਮੈਂਟਾਂ ਦੇ ਵਿੱਚ ਕਿਸੇ ਬਾਬੇ ਦਾ, ਕਿਸੇ ਪਖੰਡੀ ਦਾ ਜਾਂ ਕਿਸੇ ਦਾ ਤਾਂਤਰਿਕ ਦਾ ਕੋਈ ਖਬਰ ਜਾਂ ਪੋਸਟ ਪੈਂਦੀ ਆ ਤੇ ਹਜ਼ਾਰਾਂ ਹੀ ਕਮੈਂਟ ਉਹਦੇ ਥੱਲੇ ਸ਼ੁਰੂ ਹੋ ਜਾਂਦੇ ਨੇ, ਇਹ ਪਖੰਡ ਕਰਦਾ, ਇਹ ਵਿਗਿਆਨ ਦੀ ਜਿਹੜੀਆਂ ਨਜਾਇਜ਼ ਫਾਇਦਾ ਲੈ ਰਿਹਾ, ਜਾਂ ਜੇ ਕੋਈ ਬਾਬਾ ਚਮਤਕਾਰ ਕਰਦਾ ਤੇ ਲੋਕ ਉਸੇ ਵੇਲੇ ਦੱਸ ਦਿੰਦੇ ਨੇ ਇਹ ਇਹਦਾ ਚਮਤਕਾਰ ਨਹੀਂ, ਸਗੋਂ ਵਿਗਿਆਨ ਦਾ ਚਮਤਕਾਰ ਹੈ, ਜਿਹੜੇ ਕੈਮੀਕਲਾਂ ਦੀ ਵਰਤੋਂ ਕਰਕੇ ਇਹ ਘਟਨਾਕ੍ਰਮ ਕਰ ਰਿਹਾ ਜਾਂ ਲੋਕਾਂ ਨੂੰ ਬੇਵਕੂਫ ਬਣਾ ਰਿਹਾ। ਸੋ ਦੋਸਤੋ, ਜਿਵੇਂ ਸਾਂਝੀ ਕੀਤੀ ਕਿ ਪੁਨਰ ਜਨਮ ਦੀ ਕਹਾਣੀ ਇੱਕ ਝੂਠੀ ਤੇ ਫਰੇਬ ਸੀ, ਪਰਦਾਫਾਸ਼ ਕੀਤਾ। ਉਸ ਤੋਂ ਬਾਅਦ ਕੀ ਹੋਇਆ, ਕਿਵੇਂ ਹੋਇਆ, ਥੋੜ੍ਹਾ ਚਿਰ ਤੇ ਸਾਡੇ ਸੰਪਰਕ ਦੇ ਵਿੱਚ ਦੋਵੇਂ ਪਰਿਵਾਰ ਰਹੇ ਤੇ ਉਸ ਤੋਂ ਬਾਅਦ ਜਿਹੜੇ ਆ ਸੰਪਰਕ ਨਹੀਂ ਹੋਇਆ। ਲੰਬੀ ਕਹਾਣੀ ਸੀ, ਬੜੀ ਸਟੋਰੀ ਸੀਗੀ ਇੰਟਰਸਟਡ ਜੀ। ਇਹਦੇ ਤੋਂ ਅਗਲੀਆਂ ਸਟੋਰੀਆਂ ਹੋਰ ਤੁਹਾਡੇ ਨਾਲ ਲੈ ਕੇ ਆਵਾਂਗੇ। ਜੇ ਤੁਹਾਡੇ ਧਿਆਨ ਦੇ ਵਿੱਚ ਵੀ ਕੋਈ ਪੁਨਰ ਜਨਮ ਦੀ ਕਹਾਣੀ ਹੋਵੇ ਜਾਂ ਅੱਜ ਵੀ ਕੋਈ ਆਪਣੇ ਆਪ ਨੂੰ ਪੁਨਰ ਜਨਮ, ਦੁਬਾਰਾ ਜਨਮ ਦਾ ਦੱਸਦਾ ਹੋਵੇ, ਤੇ ਅਸੀਂ ਉਹਦੇ ਨਾਲ ਵਾਰਤਾਲਾਪ ਕਰਨ ਵਾਸਤੇ ਤਿਆਰ ਆ, ਅਸੀਂ ਚੁਣੌਤੀ ਦੇਣ ਵਾਸਤੇ ਤਿਆਰ ਆ। ਲੱਖਾਂ ਰੁਪਏ ਦਾ ਇਨਾਮ ਦੇਵਾਂਗੇ ਜੇ ਸਾਡੀਆਂ ਉਹ ਸ਼ਰਤਾਂ ਨੂੰ ਪੂਰਾ ਕਰਦੇ ਹੋਏ ਸਾਡੇ ਨਾਲ ਵਾਰਤਾਲਾਪ ਕਰਦਾ, ਜਵਾਬ ਦਿੰਦਾ ਏ। ਤੇ ਸੋ ਦੋਸਤੋ, ਪੁਨਰ ਜਨਮ ਦੀ ਝੂਠੀ ਕਹਾਣੀ ਸੀ ਤੇ ਜਿਹੜਾ ਇਹ ਖਬਰਾਂ ਦੇ ਤਹਿਤ ਤੁਹਾਨੂੰ ਅਸੀਂ ਵਾਰਤਾਲਾਪ ਕੀਤੀ ਆ। ਆਉਣ ਵਾਲੀਆਂ ਹੋਰ ਸਟੋਰੀਆਂ ਦੇ ਵਿੱਚ ਜਲਦ ਰੂਬਰੂ ਹੋਵਾਂਗੇ ਤੁਹਾਡੇ ਨਾਲ। ਤਦ ਤੱਕ ਧੰਨਵਾਦ।